ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ ਤੇ ਇੱਕ ਸਲਾਈ ਦਾ ਇਹ ਡਿਜ਼ਾਈਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹਾਂ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ ਲਿਆਵਾਂਗੇ, ਤਿੰਨ ਕੁੰਡੇ ਉਲਟੇ ਬੁਣਾਂਗੇ, ਇੱਕ, ਦੋ, ਤਿੰਨ। ਇਹ ਫਿਰ ਇਹ ਤਿੰਨੇ ਕੁੰਡਿਆਂ ਨੂੰ ਆਪਾਂ ਇਸ ਸਲਾਈ ਤੇ ਦੁਬਾਰਾ ਚੜਾਵਾਂਗੇ ਤੇ ਧਾਗਾ ਬੈਕ ਸਾਈਡ ਲੈ ਜਾਵਾਂਗੇ, ਦੁਬਾਰਾ ਫਿਰ ਇਸੇ ਸਲਾਈ ਤੇ ਲਿਆ ਕੇ ਧਾਗਾ ਫਿਰ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, ਤਿੰਨੇ ਕੁੰਡਿਆਂ ਨੂੰ ਪਹਿਲਾਂ ਆਪਾਂ ਇਸ ਸਲਾਈ ਤੇ ਇਸ ਤਰ੍ਹਾਂ ਲਾ ਲਿਆ, ਧਾਗਾ ਫਿਰ ਬੈਕ ਸਾਈਡ ਲੈ ਜਾਵਾਂਗੇ, ਫਿਰ ਦੁਬਾਰਾ ਇਸੇ ਸਲਾਈ ਤੇ ਲਿਆਵਾਂਗੇ, ਫਿਰ ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, ਤਿੰਨੇ ਕੁੰਡਿਆਂ ਨੂੰ ਇਸ ਸਲਾਈ ਤੇ ਚੜਾਇਆ, ਧਾਗਾ ਬੈਕ ਸਾਈਡ ਲੈ ਜਾਵਾਂਗੇ, ਫਿਰ ਦੁਬਾਰਾ ਇਸ ਤਰ੍ਹਾਂ ਹੀ ਚੜਾਵਾਂਗੇ। ਇਹੀ ਤਿੰਨ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਬਿਲਕੁਲ ਸੌਖਾ ਤੇ ਈਜੀ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਬਣਾ ਸਕਦੇ ਹਾਂ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਇਹੀ ਜਦੋਂ ਆਪਾਂ ਤਿੰਨ ਤਿੰਨ ਕੁੰਡੇ ਕਰਦੇ ਹਾਂ, ਇਹ ਸਿੱਧੇ ਇਸ ਤਰ੍ਹਾਂ ਹੀ ਰੱਖਣੇ ਆ, ਜਿਹੜੇ ਆਪਾਂ ਤਿੰਨ ਇੱਕ ਵਾਰੀ ਇਕੱਠੇ ਬਣਾਏ ਉਹਨਾਂ ਨੂੰ ਇਕੱਠਿਆਂ ਨੂੰ ਹੀ ਬਣਾਉਣਾ, ਇਹਨਾਂ ਨੂੰ ਅਲੱਗ-ਅਲੱਗ ਨਹੀਂ ਕਰਨਾ ਹੈਗਾ। ਫਿਰ ਇਹ ਆਪਣੇ ਸਿੱਧੀਆਂ ਸਿੱਧੀਆਂ ਫਲੀਆਂ ਦੀ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਆਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਲਾਸਟ ਵਾਲਾ ਆਪਾਂ ਇਸ ਤਰ੍ਹਾਂ ਉਲਟਾ ਬਣਾ ਲਾਂਗੇ। ਬੈਕ ਸਾਈਡ ਆਪਾਂ ਇਹਦੀ ਸਾਰੀ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਇਹੀ ਆਪਾਂ ਜਿਹੜੀਆਂ ਪਹਿਲਾਂ ਡਿਜ਼ਾਈਨ ਵਾਲੀ ਇੱਕ ਸਲਾਈ ਪਾਈ ਆ, ਇਹੀ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀ ਆ ਸਿੱਧੀ ਸਾਈਡ ਤੋਂ, ਬੈਕ ਸਾਈਡ ਤੋਂ ਹਰ ਵਾਰ ਇਸ ਤਰ੍ਹਾਂ ਹੀ ਜਾਊਗਾ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਧਾਗੇ ਰੱਖਣੇ ਆ, ਵੱਧ ਦੋ ਕੁੰਡੇ ਆਪਾਂ ਐਕਸਟਰਾ ਰੱਖ ਲਓ, ਇੱਕ ਬੈਕ ਸਾਈਡ ਤੇ, ਇੱਕ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਉਦੋਂ। ਬਹੁਤ ਜਲਦੀ ਜਲਦੀ ਇਹ ਡਿਜ਼ਾਈਨ ਬਣ ਕੇ ਆਉਂਦਾ। ਇਸ ਤਰ੍ਹਾਂ ਹੀ ਆਪਣਾ ਬਣੂਗਾ। ਇਹ ਦੁਬਾਰਾ ਫਿਰ ਉਸੇ ਤਰ੍ਹਾਂ ਇਹ ਕੁੰਡਾ ਉਤਾਰਾਂਗੇ। ਇਹੀ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਸਿੱਧੇ ਬਣਾਉਣੇ ਆ, ਇਹਦਾ ਇਹ ਕੁੰਡਾ ਇਹਦੇ ਵਿੱਚ ਨਹੀਂ ਮਿਲਾਉਣਾ ਹੈਗਾ। ਇਹੀ ਤਿੰਨ ਕੁੰਡੇ ਆਪਾਂ ਬੁਣਾਂਗੇ, ਫਿਰ ਇਹਨਾਂ ਦਾ ਧਾਗਾ ਇਸ ਤਰ੍ਹਾਂ ਹੀ ਉਤਾਰਾਂਗੇ। ਇਸ ਤਰ੍ਹਾਂ ਹੀ ਅੱਗੇ ਦੀ ਅੱਗੇ ਬਣੀ ਜਾਊ, ਬਹੁਤ ਪਿਆਰਾ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।